ਮੈਂ ਬੇਸ਼ੱਕ ਸਿਰ ਤੋਂ ਮੋਨਾ ਹਾਂ, ਕਈ ਧੰਦੇ ਲਈ ਪੱਗ ਚਿਣਦੇ ਆ। ਮੈਂ ਭੈਣਾਂ ਦੇ ਲੱਕ ਮਿਣਦਾ ਨਹੀਂ, ਕਈ ਪੱਗਾਂ ਬੰਨ੍ਹ ਕੇ ਮਿਣਦੇ ਆ। ਓਏ ਜਿਹਨੂੰ ਮਾਂ ਭੈਣ ਨਹੀਂ ਸੁਣ ਸਕਦੀ, ਕੋਈ ਐਸਾ ਗੀਤ ਮੈਂ ਗਾਉਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਮੇਰੇ ਮਨ ਵਿੱਚ ਇੱਕੋ ਜੋਤ ਜਗੇ, ਮੈਂ ਥਾਂ ਥਾਂ ਦੀਵੇ ਲਾਉਂਦਾ ਨਹੀਂ। ਕੋਈ ਕਰਦਾ ਵੇਖ ਤਰੱਕੀ ਓਏ, ਮੇਰੇ ਮਨ ਵਿੱਚ ਸਾੜਾ ਆਉਂਦਾ ਨਹੀਂ। ਕਾਰੋਬਾਰ ਕਿਸੇ ਦਾ ਰੋਕਣ ਲਈ ਮੈਂ ਸਿਆਣਿਆਂ ਕੋਲੇ ਜਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਆ ਲਾਸਟ ਵਿੱਚ ਮੈਂ ਲਿਖਿਆ, ਆਮ ਲੋਕੀ ਕਰਦੇ ਆ, ਵੇਖਿਓ ਗੁਰੂ ਘਰਾਂ ਵਿੱਚ ਜਾ ਕੇ ਵੀ ਮੈਂ ਮੱਥਾ ਟੇਕਣ ਡਿਆ, ਮੈਨੂੰ ਚਾਰ ਜਾਣੇ ਵੇਖਣ ਡਏ ਆ, ਮੈਂ ਦਲੀਲ ਨਾਲ ਟੇਕਾਂ। ਮੈਂ ਲੋਕ ਵਿਖਾਵੇ ਕਰਨ ਲਈ ਕਦੇ ਨਿਉ ਨਿਉ ਮੱਥੇ ਟੇਕਦਾ ਨਹੀਂ। ਮੈਂ ਪਾ ਕੇ ਕੁੜਤਾ ਚਿੱਟਾ ਓਏ ਗੁਰੂ ਘਰ ਵਿੱਚ ਅੱਖੀਆਂ ਸੇਕਦਾ ਨਹੀਂ। ਮੈਨੂੰ ਲੋਕੀ ਚੰਗਾ ਆਖਣੇ ਓਏ, ਨਸ਼ਾ ਵੇਚ ਕੇ ਲੰਗਰ ਲਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਸੋ ਤਹਿ ਦਿਲ ਤੋਂ ਧੰਨਵਾਦ, ਜਿਉਂਦੇ ਵਸਦੇ ਰਹੋ।